ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਕਿ ਆਉਣ ਵਾਲੇ ਪੰਜ ਨਵੰਬਰ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪ੍ਰਕਾਸ਼ ਪੁਰਬ ਵੀ ਆ, ਉਸ ਤੋਂ ਅਸੀਂ ਇੱਕ ਦਿਨ ਪਹਿਲਾਂ ਸਾਰੇ ਪਿੰਡ ਟਿੰਬਰਵਾਲ, ਗ੍ਰਾਮ ਪੰਚਾਇਤ ਟਿੰਬਰਵਾਲ ਅਤੇ ਸੰਗਤ ਦੀ ਸਹਿਯੋਗ ਨਾਲ ਅਸੀਂ ਖੂਨਦਾਨ ਕੈਂਪ ਵੀ ਲਗਾਉਣ ਜਾ ਰਹੇ ਹਾਂ, ਜੋ ਆਪ ਸੰਗਤਾਂ ਦੇ ਸਹਿਯੋਗ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗਣੇ ਹਨ। ਸੋ ਬੇਨਤੀ ਹੈ ਕਿ ਜਿਨ੍ਹਾਂ ਵੀ ਸੰਗਤਾਂ ਨੇ ਭਾਈ ਖੂਨਦਾਨ ਵਿੱਚ ਹਿੱਸੇ ਪਾਉਣੇ ਹਨ, ਕਿਸੇ ਨੇ ਖੂਨਦਾਨ ਦੇਣਾ ਹੈ, ਉਹ ਭਾਈ ਜ਼ਰੂਰ ਕਰੋ, ਕਿਉਂਕਿ ਅੱਜ ਦੀ ਲੋੜ ਹੈ ਖੂਨਦਾਨ ਦੀ। ਖੂਨਦਾਨ ਨਾਲ ਜੇ ਆਪਾਂ ਕਿਸੇ ਦੇਵਾਂ, ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਉਸ ਨੂੰ ਮੌਕੇ 'ਤੇ ਆਪਾਂ ਕਹਿੰਦੇ ਹਾਂ ਵੀ ਇੰਨੀਆਂ ਬੋਤਲਾਂ ਲੱਗਣਗੀਆਂ, ਦੋ ਬੋਤਲਾਂ, ਤਿੰਨ ਬੋਤਲਾਂ। ਸੋ ਆਪਣਾ ਹੁਣ ਇਹ ਖੂਨ ਕਿਸੇ ਕੰਮ ਨਹੀਂ ਆਉਣਾ, ਜੋ ਆਪਾਂ ਖੂਨ ਦਿੱਤਾ ਜਾਵੇ ਜਿਉਂਦੇ ਜੀ, ਇਹ ਕਿਸੇ ਦੇ ਕੰਮ ਆ ਜੂ, ਕਿਸੇ ਦੀ ਜ਼ਿੰਦਗੀ ਬਚ ਸਕਦੀ ਆ। ਸੋ ਅਸੀਂ ਉਪਰਾਲਾ ਕਰਦੇ ਹਾਂ ਆਪਣਾ ਗ੍ਰਾਮ ਪੰਚਾਇਤ ਟਿੰਬਰਵਾਲ ਦੇ ਸਹਿਯੋਗ ਸਦਕਾ, ਮਹਾਂਪੁਰਸ਼ਾਂ ਦੇ ਸਹਿਯੋਗ ਸਦਕਾ ਕਿ ਅਸੀਂ ਗੁਰੂ ਨਾਨਕ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹਾਂ ਇਹ ਵੀ ਵੱਡਾ ਉਪਰਾਲਾ ਕਰੀਏ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਇਹੋ ਜਿਹੇ ਪ੍ਰੋਗਰਾਮ ਬਣਾਉਂਦੇ ਰਹੀਏ, ਸੰਗਤਾਂ ਦਾ ਭਲਾ ਹੋ ਸਕੇ। ਸੋ ਇਹ ਖੂਨਦਾਨ ਕੈਂਪ ਅਸੀਂ ਲਗਾਵਾਂਗੇ ਸਾਰੇ ਨਗਰ ਦੇ ਸਹਿਯੋਗ ਨਾਲ। ਸੋ ਸੰਗਤਾਂ ਨੂੰ ਅਸੀਂ ਬੇਨਤੀ ਹੈ ਕਿ ਦੂਰੋਂ ਨੇੜੇ ਪਹੁੰਚ ਕੇ ਭਾਈ ਤੁਸੀਂ ਵੀ ਇਸ ਖੂਨਦਾਨ ਵਿੱਚ ਆਪਣਾ ਯੋਗਦਾਨ ਪਾਓ।
ਭਾਈ ਸਾਹਿਬ, ਦੀਵਾਲੀ ਆ ਰਹੀ ਹੈ ਜੀ, ਦੀਵਾਲੀ ਦੇ ਲਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੋ ਸੰਗਤ ਜੀ, ਇਹੀ ਬੇਨਤੀ ਹੈ ਕਿ ਆਪ ਮੀਡੀਆ ਦਾ ਵੀ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਕਿ ਆਪਣੇ ਨਿੱਜੀ ਨਿਯਮਾਂ ਨੂੰ ਛੱਡ ਕੇ ਸਾਡੇ ਨਗਰ ਵਿੱਚ ਪਹੁੰਚ ਕੇ ਪਿੰਡ ਦੀ ਕਵਰੇਜ ਕੀਤੀ ਹੈ ਸਾਰੇ ਪ੍ਰੋਗਰਾਮ ਦੀ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮਹਾਂਪੁਰਸ਼ਾਂ ਵੱਲੋਂ ਤਹਿ ਦਿਲੋਂ, ਗ੍ਰਾਮ ਪੰਚਾਇਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸੰਗਤ ਜੀ ਦੇਖੋ, ਇੰਨਾ ਪ੍ਰਦੂਸ਼ਣ ਹੋ ਰਿਹਾ, ਪਹਿਲਾਂ ਹੀ ਆਪਾਂ ਤੋਂ ਰਾਤ ਨੂੰ ਤੁਸੀਂ ਸੌਂ ਕੇ ਦੇਖੋ ਬਾਹਰ ਆਪਣੇ ਉੱਪਰ ਕਿੰਨਾ ਪ੍ਰਦੂਸ਼ਣ ਆ ਜਾਂਦਾ। ਤੁਸੀਂ ਚਾਦਰ ਝਾੜਨੀ ਇੰਨੀ ਭਾਰੀ ਹੋ ਜਾਂਦੀ ਹੈ, ਉਹ ਕਿਸ ਦੀ ਬਦੌਲਤ ਹੈ? ਪ੍ਰਦੂਸ਼ਣ ਹੈ। ਆਪਾਂ ਇਸ ਵਾਰ ਦੀਵਾਲੀ ਨੂੰ ਪ੍ਰਦੂਸ਼ਣ ਰਹਿਤ ਹੋਣਾ, ਕਿਉਂਕਿ ਆਪਾਂ ਪਟਾਕੇ ਨਹੀਂ ਵਜਾਉਣੇ, ਆਤਿਸ਼ਬਾਜ਼ੀਆਂ ਨਹੀਂ ਚਲਾਉਣੀਆਂ, ਇਹ ਫਜ਼ੂਲ ਖਰਚਾ। ਦੇਖੋ ਸੰਗਤ ਜੀ, ਬਾਹਰਲੇ ਦੇਸ਼ਾਂ ਵਿੱਚ ਵੀ ਦੀਵਾਲੀ ਮਨਾਉਂਦੇ ਹਨ, ਬਾਹਰਲੇ ਖਰਚਾ ਇੱਕ ਦਿਨ ਕਰ ਲੈਂਦੇ ਹਨ, ਆਪਣੇ ਤਾਂ ਹੁਣ ਤੋਂ ਦੀਵਾਲੀ ਸ਼ੁਰੂ ਹੋ ਜਾਂਦੀ ਆ, ਲੇਕਿਨ ਫਜ਼ੂਲ ਖਰਚੇ ਹਨ, ਹਜ਼ਾਰ ਹਜ਼ਾਰ ਦੇ, ਦੋ ਦੋ ਹਜ਼ਾਰ ਦੇ, ਪਤਾ ਨਹੀਂ ਇੱਕ ਇੱਕ ਘਰ ਦੇ ਵਿੱਚ ਕਰੋੜਾਂ ਰੁਪਏ ਦਾ ਖਰਚਾ ਕਰ ਦਿੰਦੇ ਹਾਂ ਲੋਕ, ਬੇਅਰਥ ਹੈ, ਆਪਾਂ ਪੈਸੇ ਨੂੰ ਖਰਾਬ ਕਰ ਦਿੰਦੇ ਹਾਂ। ਸੋ ਸੰਗਤ ਜੀ, ਇਹਨਾਂ ਪੈਸੇ ਨੂੰ ਬਚਾਓ, ਕਿਉਂਕਿ ਪਹਿਲਾਂ ਬੋਰਡਾਂ ਦੇ ਉੱਪਰ ਲਿਖਿਆ ਪੜ੍ਹਦੇ ਹੁੰਦੇ ਸੀ, ਅੱਜ ਦੀ ਬੱਚਤ ਕੱਲ੍ਹ ਦੀ ਮੁਸਕਾਨ। ਜੇ ਆਪਾਂ ਅੱਜ ਪੈਸਾ ਬਚਾਵਾਂ ਤਾਂ ਕੱਲ੍ਹ ਨੂੰ ਆਪਣੇ ਕੰਮ ਆ ਜਾਊਗਾ, ਕਿਸੇ ਦੁੱਖ ਦੇ ਸਮੇਂ 'ਚ ਕੰਮ ਆ ਜਾਊ। ਲੇਕਿਨ ਹੁਣ ਪੈਸਾ ਆਪਾਂ ਬਚਾ ਲਈਏ, ਕੱਲ੍ਹ ਨੂੰ ਪਤਾ ਨਹੀਂ ਕਿਸ ਟਾਈਮ ਉਹ ਕੰਮ ਆ ਜਾਣਾ। ਸੋ ਸੰਗਤ ਜੀ ਨੂੰ ਅਸੀਂ ਮਹਾਂਪੁਰਸ਼ਾਂ ਵੱਲੋਂ ਇਹ ਵੀ ਪ੍ਰਦੂਸ਼ਣ ਰਹਿਤ ਦੀਵਾਲੀ ਮਨਾਈਏ, ਵਿਸ਼ਵਕਰਮਾ ਦਿਨ ਦਾ ਆਪਾਂ ਇਸੇ ਤਰ੍ਹਾਂ ਮਨਾਉਂਦੇ ਰਹੀਏ। ਸੰਗਤ ਜੀ, ਬਈ ਆਪਾਂ ਸਭ ਫਜ਼ੂਲ ਖਰਚਾ ਨਾ ਕਰੀਏ, ਮਿਠਾਈਆਂ ਬਾਹਰੋਂ ਨਾ ਕੇ। ਦੇਖੋ ਅੱਜ ਪ੍ਰਦੂਸ਼ਣ ਇੰਨਾ ਹੋ ਰਿਹਾ ਕਿ ਕੋਈ ਸਾਫ਼ ਸਫਾਈ ਨਹੀਂ ਕਿਸੇ ਦੇ ਅੰਦਰ ਜਾ ਕੇ। ਤੁਸੀਂ ਮੀਡੀਆ ਵਾਲੇ ਹਰ ਰੋਜ਼ ਦੇਖਦੇ ਆ, ਮੀਡੀਆ ਦੇ ਵਿੱਚ ਜਾ ਕੇ ਦੀਵਾ ਦੀਵਾਲੀ ਨੂੰ ਹੁਣ ਕੈਮੀਕਲ ਨਾਲ ਸਾਰੀਆਂ ਮਠਿਆਈਆਂ ਤਿਆਰ ਹੋ ਰਹੀਆਂ, ਪਤਾ ਨਹੀਂ ਕਿੰਨੇ ਕੁ ਖਰਾਬ ਵਸਤੂ ਉਹਦੇ ਵਿੱਚ ਪਾ ਕੇ ਆਪਾਂ ਨੂੰ ਜ਼ਹਿਰ ਖਿਲਾਇਆ ਜਾ ਰਿਹਾ। ਕਿਸੇ ਦਾ ਧਿਆਨ ਨਹੀਂ, ਸਰਕਾਰਾਂ ਦਾ।